ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਰਿਕਵੈਸਟ ਹੈ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੇ ਕਰ ਲਓ ਬੈਲ ਆਈਕਨ ਦਾ ਬਟਨ ਵੀ ਪ੍ਰੈਸ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਵੀ ਕੋਈ ਐਡ ਕਰਵਾਉਣੀ ਚਾਹੁੰਦੇ ਹੋ, 62801 37325, 62801 37325 ਤੇ ਭੇਜ ਕੇ ਆਪਣੀ ਐਡ ਲਵਾ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਦੋ Mahindra Tractor ਲੈ ਕੇ ਆਏ ਹਾਂ ਜੀ। ਇਹ ਦੋਨੇ Tractor ਇਸੇ ਬਾਈ ਦੇ ਆ। 8427725955, 8427725955 ਬਾਈ ਦਾ ਮੋਬਾਈਲ ਨੰਬਰ ਹੈਗਾ ਜੀ। ਪਹਿਲਾ Tractor ਹੈਗਾ ਜੀ Mahindra 275, Mahindra 275 Tractor ਆ ਜੀ। 1991 ਮਾਡਲ Tractor ਆ ਜੀ ਇਹ। ਪੰਜਾਬ ਨੰਬਰ ਦਾ Tractor ਆ ਬਾਈ ਜੀ ਇਹ। Mahindra 475 DI ਦਾ ਇੰਜਣ ਆ ਜੀ ਇਹਦੇ। Mahindra 475 DI ਦਾ ਇੰਜਣ ਹੈਗਾ, ਪੰਜਾਬ ਨੰਬਰ ਦਾ Tractor ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ ਤਾਂ Tractor ਦੇ ਕੰਪਨੀ ਦੇ ਟਾਇਰ ਨੇ, ਚਾਰੋਂ ਟਾਇਰ ਇਹਦੇ ਹੈਗੇ ਆ ਜੀ 50 ਤੋਂ 55 ਪੈਸੇ Tractor ਦੇ ਟਾਇਰ ਪਏ ਆ। ਇੰਜਨ ਗੇਅਰ ਦੀ ਫੁੱਲ ਗਰੰਟੀ ਆ। ਰੰਗ ਪੇਂਟ ਦਾ ਵੀ ਬਿਲਕੁਲ ਸਾਫ਼ ਕੰਡੀਸ਼ਨ ਦਾ Tractor ਆ। ਡਿਮਾਂਡ ਵੀ ਜਾਇਜ਼ ਹੀ ਆ। ਡਿਮਾਂਡ ਇਹਦੀ ਹੈਗੀ ਆ ਜੀ 1,30,000 ਰੁਪਇਆ ਡਿਮਾਂਡ ਆ ਬਾਈ ਜੀ। 1,30,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਇਦਾਂ ਦੀ ਵੀਡੀਓ ਆਪਾਂ ਲਿਆਉਂਦੇ ਰਹਿੰਦੇ ਆਂਗੇ। ਦੂਜਾ Tractor ਬਾਈ ਜੀ ਆਪਣੇ ਕੋਲੇ ਹੈਗਾ ਗਾ ਜੀ Mahindra ਹੀ Tractor ਇਹ ਹੈਗਾ Mahindra 475 DI ਭੂਮੀ ਪੁੱਤਰ Tractor ਹੈ ਜੀ ਇਹ। Mahindra 475 DI ਭੂਮੀ ਪੁੱਤਰਾ Tractor ਆ ਇਹ। ਮਾਡਲ ਹੈਗਾ ਬਾਈ ਜੀ ਇਹ 2004 ਮਾਡਲ Tractor ਆ ਬਾਈ ਜੀ। ਇਹ 2004 ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਆ ਜੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ 23 ਦਾ ਨੰਬਰ ਆ ਬਾਈ ਜੀ ਇਹ। ਟਾਇਰ ਇਹਦੇ ਹੈਗੇ ਆ ਬਾਈ ਜੀ Tractor ਦੇ, ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ। 85 ਤੋਂ 90 ਪੈਸੇ Tractor ਦੇ ਟਾਇਰ ਪਏ ਹੈਗੇ। ਰੰਗ ਦਾ ਪੂਰਾ ਸਾਫ਼ ਆ, ਜਿਵੇਂ ਵੀਡੀਓ 'ਚ ਦਿਸ ਰਿਹਾ ਬਾਈ ਜੀ ਉਦਾਂ ਦੇ ਰੰਗ ਪੇਂਟ ਆ। ਪੂਰੀ ਫੁੱਲ ਸਾਫ਼ ਕੰਡੀਸ਼ਨ ਹੈਗੀ Tractor ਦੀ। ਇੰਜਨ ਗੇਅਰ ਦਾ ਵੀ ਬਿਲਕੁਲ ਓਕੇ ਆ। ਕੰਡੀਸ਼ਨ ਵਗੈਰਾ Tractor ਦੀ ਬਿਲਕੁਲ ਹਾਲਤ ਬਹੁਤ ਵਧੀਆ ਹਾਲਤ ਪਈ ਆ। ਰੇਟ ਇਹਦਾ ਹੈਗਾ ਬਾਈ ਜੀ 2,75,000 ਰੁਪਏ ਡਿਮਾਂਡ ਆ ਬਾਈ ਜੀ। 2,75,000 ਰੁਪਏ ਡਿਮਾਂਡ ਹੈਗੀ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਤੁਹਾਡਾ ਹੋ ਜਾਊਗਾ। ਧੰਨਵਾਦ ਜੀ।